ਇਤੀ ਨੂੰ ਲੈ ਕੇ ਅਕਸਰ ਵਿਰੋਧੀ ਸਵਾਲ ਚੁੱਕਦੇ ਨਜ਼ਰ ਆ ਹੀ ਰਹੇ ਨੇ ਤਾਂ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਹੋਰ ਘਟਨਾ ਹੁੰਦੀ ਨਜ਼ਰ ਆਈ ਜਦਾ ਕਿ ਗੁਰਦਾਸਪੁਰ ਦੇ ਥਾਣਾ ਦੁਰਾਂਗਲਾ ਦੇ ਅਧੀਨ ਆਉਂਦੇ ਪਿੰਡ ਬਹਿਸ ਦੇ ਵਿੱਚ ਕੱਲ ਦੀ ਰਾਤ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਇੱਕ ਬਾਈਕ ਸਵਾਰ ਹੋ ਕੇ ਤਿੰਨ ਨੌਜਵਾਨਾਂ ਨੇ ਇੱਕ ਨੌਜਵਾਨ ਦੇ ਘਰ ਦੇ ਬਾਹਰ ਤੇਜ਼ ਹਥਿਆਰਾਂ ਅਤੇ ਢੇਡ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਗਲੀ ਦੇ ਵਿੱਚ ਹਵਾਈ ਫਾਇਰ ਵੀ ਕੀਤੇ ਗਏ ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੇ ਵਿੱਚ ਪੂਰਾ ਸਹਿਮ ਦਾ ਮਾਹੌਲ ਬਣਿਆ ਨਜ਼ਰ ਆ ਰਿਹਾ ਤਾਂ ਦੋਸ਼ੀਆਂ ਦੇ ਵੱਲੋਂ ਉਹਨਾਂ ਨੂੰ ਮੰਗ ਕੀਤੀ ਜਾ ਰਹੀ ਪਰਿਵਾਰ ਵੱਲੋਂ ਕਿ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਉਧਰ ਥਾਣਾ ਦੁਰੰਗਲਾ ਦੇ ਪ੍ਰਬਾਰੀ ਦਵਿੰਦਰ ਸਿੰਘ ਦਾ ਕਹਿਣਾ ਹੈ ਕਿ ਹਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜਦੋਂ ਜਾਂਚ ਕੀਤੀ ਜਾਵੇ ਕਿ ਤਾਂ ਹਮਲਾ ਕਰਨ ਵਾਲਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਵੀ ਕੀਤਾ ਜਾਵੇਗਾ ਹੋਰ ਕੀ ਕੁਝ ਕਹਿਣਾ ਆਓ ਉਹਨਾਂ ਦੀ ਜਬਾਨੀ ਸੁਣ ਲੈਣੇ ਆ ਤੁਸੀਂ ਬਣੇ ਰਹੋ ਪੰਜਾਬੀ ਇੱਕਰ ਚੈਨਲ ਦੇ ਨਾਲ ਬਲਜੀਤ ਸਿੰਘ ਲੰਮੀ ਰਿਪੋਰਟ ਗੁਰਦਾਸ ਆਪਣਾ ਨਾਮ ਬਲਜੀਤ ਸਿੰਘ ਆ ਜੀ ਕੱਲ ਘਟਨਾ ਇਦਾਂ ਕਿ ਸਾਡੇ ਗੁਰਦਸਾ ਪ੍ਰੋਗਰਾਮ ਹੀ ਤੇ तकरीबन ਆਪਣਾ 7:10 ਵਜੇ ਉਹ ਤੋਂ ਸਮਾਪਤੀ ਕਰਕੇ ਘਰ ਆਏ ਆ ਤੇ ਆਪਣੇ ਘਰ ਆਣ ਕੇ ਅੰਦਰ ਬੈਠੇ ਆ ਤੇ ਸਾਡੇ 5:10 ਵਜੇ 25-26 ਮਿੰਟ ਤੇ ਬਾਹਰ ਨਾਲ ਆਵਾਜ਼ ਆਈਆਂ ਗਾਣਾ ਆਪਣੀ ਗੱਲੀ ক্লোਜ ਦੀ ਗੱਲੀ ক্লোਜ ਦੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜਿਹਦੇ ਵਿੱਚ ਨਾਲ ਵਾਈਸ ਸੀ ਉਹ ਆਪਣੇ ਚਿੰਗਾ ਚੁਗਾ ਮਾਨ ਡਿਆ ਪੇ ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀਆਂ ਨਹੀਂ ਮਾਰ ਲਈ ਤੇ ਉਹਨਾਂ ਨੇ ਆਵਾਜ਼ ਗਾਲੀ ਗੋਲ ਕਿਤੇ ਚਾਰ ਤੋਂ ਪੰਜ ਫਾਇਰ ਕਿਤੇ ਉਹਨਾਂ ਨੇ ਇੱਥੇ ਜਿਲੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ ਅ 10 25 26 ਤੋਂ ਲੈ ਕੇ 10 ਵਜੇ 25 26 ਤੋਂ ਲੈ ਕੇ 10:30 ਦੇ ਵਿੱਚ ਵਿੱਚ ਇਹ ਸੀ ਗੱਲ ਜੀ ਹਾਂ ਜੀ ਸ਼ਹਿਰ ਦੇ ਸੀਸੀਟੀਵੀ ਦੇਖਣ ਦੇ ਜੀ ਹੁਣ ਮਿਲਿਆ ਮਨ ਲੱਗਾ ਪਤਾ ਉੱਚੇ ਪਿੰਡ ਵਾਲੀ ਆਪਣੇ ਕਾਰਖਾਨੇ ਦੇ ਸਾਈਡ ਤੋਂ ਆਈ ਹੋ ਗਿਆ ਵੇਖਿਆ ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜਾ ਜਿਹੜਾ ਕਲੀਅਰ ਹੋ ਜੀ ਕੌਣ ਕੌਣ ਨਹੀਂ ਤਿੰਨ ਜਾਨੇ ਆਏ ਸੀ ਮੋਟਰਸਾਈਕਲ ਤੇ ਕਹੇ ਨਾ ਐਡੀ ਕੋਈ ਗੁੜੀ ਹੈ ਨੀ ਕਿ ਜਿਹੜੇ ਘਰਾਂ ਨੂੰ ਤੁਰਪਣ ਜਿਹੜੇ ਕੋਈ ਗੱਲ ਕੋਈ ਮਰਦਾਂ ਵਾਲੀ ਇੰਨੀ ਘਰਾਂ ਨੂੰ ਆਣਾ ਕੋਈ ਜਿੱਤੋ ਬਾਕੀ ਜੋ ਮਾਲਕ ਦੇ ਹੱਥ ਜਿੱਦਾਂ ਚਲੋ ਆਪਣੇ ਜੁੰਦੇ ਵਸਦੇ ਆ ਆਪਣੇ ਗੁਰਦਸਾਹ ਤੋਂ ਆਏ ਤੇ ਬਾਹਰ ਬੱਚੇ ਨਾਲ ਰੇਲ ਦਿਆ ਸੀ ਰੋਂਡ ਇਹ ਤੁਨ ਮੈਂ ਇੱਥੇ ਵੇਲੇ ਚ ਫਲੇਦਾ ਸੀ ਤੇ ਹਜੇ ਤਕਰੀਬਨ 2 ਕੋ ਮਿੰਟ ਦਾ ਇਹ ਹੋਇਆ ਵਾ ਕਿ ਮੈਨੂੰ ਲੈ ਕੇ ਅੰਦਰ ਹੀ ਗਿਆ ਆ ਵਾ ਜੇ ਤੋ ਇਹ ਕੰਮ ਬਾਅਦ ਫਾਇਰ ਕਰਨੇ ਹੋਤਾ ਥਾ ਥਾ ساری ਵਾਜਾਂ ਨਾ ਪੀ ਹਾਂਜੀ ਚਾਰ ਤੋਂ ਪੰਜ ਫਾਇਰ ਹੋਇਆ ਜਿਹਦੇ ਵਿੱਚ ਦੋ ਖੋਲ ਬਰੰਬਲ ਹੋ ਗਏ ਨੇ ਹਾਂਜੀ ਕੱਲ ਨੂੰ ਕਰਦਾ ਸੀ ਸੋਚੀ ਜੀ 100 ਬੜਾ ਨੰਬਰ ਤੇ ਕਾਲ ਕਰਤੀ ਮੌਕੇ ਤੇ ਪਹੁੰਚੀ ਐਸੋ ਸਾਹਿਬ ਪਹੁੰਚੇ ਆਪਣੇ ਡੀਪੀ ਸਾਹਿਬ ਪਹੁੰਚੇ ਹਾਂਜੀ ਹੋਰ ਵੀ ਟੀਮ ਆਪਣੇ ਸੀਐਸਟਾਫ ਦੀ ਟੀਮ ਵੀ ਪਹੁੰਚ ਗਈ ਜੀ ਦੇਖੋ ਜੀ ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ ਘਰੋਂ ਪਰਵਾੜ ਨਾ ਜਾਣਾ ਜੀ ਹਨਾ ਕੱਲ ਨੂੰ ਕੋਈ ਜੀ ਦਾ ਨੁਕਸਾਨ ਹੋ ਜਾਊਗਾ ਕਾਨੂੰ ਇਹੋ ਜੇ ਲੋ ਜੀ ਮੂੰਹ ਚੁੱਕ ਕੇ ਕਿਹਦੇ ਘਰੋਂ ਦੂਰ ਪਣ ਕੇ ਕਿਰ ਨੂੰ ਆ ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਕਿ ਲੋਕਾਂ ਦੇ ਘਰਾਂ ਦੇ ਜਾਗੇ ਹਾਕਮ ਕਰਨੇ ਚਲੋ ਜਿਹੜੀ ਕੋ ਰੰਜਾ ਸਾਹਿਬ ਬਾਹਰ ਕੱਢ ਲਏ ਫੋਨ ਕਰ ਲਏ ਹੈ ਨਾ ਕੋਈ ਇਦਾਂ ਦੀ ਗੱਲ ਬਾਕੀ ਪਰਿਵਾਰ ਦਾ ਇਹ ਵਿੱਚ ਕੀ ਦੋਸੇ ਜੀ ਇਹ ਤੇ ਪਰਿਵਾਰ ਦੇ ਵਿੱਚ ਗੱਲ ਗੱਲ ਦੇ ਘਰ ਨੂੰ ਆ ਨੂੰ ਆ ਗਈ ਚਲੋ ਕੋਈ ਨਹੀਂ ਬਾਕੀ ਮੰਗ ਆਈ ਹੈ ਕਿ ਇਹਨਾਂ ਤੇ ਕਾਰਵਾਈ ਚਾਹੀਦੀ ਹੈ ਸਖਤੋ ਸਖਤ ਕਾਰਵਾਈ ਜਿਹੜੇ ਵੀ ਹੈ ਟਰੇਸ ਕਰਕੇ ਫਰੋ ਲੱਭ ਕੇ ਫੜਨੇ ਚਾਹੀਦੇ ਬਾਕੀ ਉਸ ਤੋਂ ਬਾਅਦ ਇਹਨਾਂ ਦੇ ਕਾਨੂੰਨੀ ਕਾਰਵਾਈ ਕਿੰਨੇ ਕਰਾਇਆ ਕੌਣ ਹੈ ਕਿ ਛੇ ਦੇ ਹੱਥੇ ਕਿਹੜੇ ਮੁੰਡੇ ਆ ਇਹ ਦੀ ਚੀ ਸੰਗਤ ਇਹਨਾਂ ਬਾਅਦ ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਚੇਤ ਸਿੰਘ ਜੀ ਦਾ ਪ੍ਰੋਗਰਾਮ ਇਹ ਕੀਰਤਨ ਚੱਲ ਰਿਹਾ ਸੀ ਪੂਰੇ ਨਗਰ ਦੀ ਸੰਗਤ ਉੱਥੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ 7:10 ਵਜੇ ਸਮਾਪਤੀ ਹੋਈ ਹੈ ਅਸੀਂ ਸਮਾਪਤੀ ਕਰਕੇ ਤਕਰੀਬਨ 5-10 ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ ਘਰ ਪਹੁੰਚਣ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ ਆਵਾਜ਼ ਵੀ ਸੁਣੀ ਆ ਮੈਂ ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ ਇਹ ਗੱਲ ਹੋ ਗਈ ਹੈ ਕੰਡ ਫਾਇਰ ਹੋ ਗਈ ਹੈ ਜਲਦੀ ਆਓ ਅਸੀਂ ਤਕਰੀਬਨ 5 ਮਿੰਟ ਤੋਂ ਪਹਿਲੇ ਪਹਿਲੇ ਇੱਥੇ ਪਹੁੰਚ ਗਏ ਆ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫਾਇਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇੱਥੋਂ ਤੇ ਦੱਸਾਂਗਾ ਜਿਨ੍ਹਾਂ ਨੇ ਦੇਖਿਆ ਉਹ ਦੱਸਣ ਦੇ ਦੇ ਤਿੰਨ ਲੜਕੇ ਸੀ ਦੋਆਂ ਦੇ ਮੂੰਹ ਵੱਜੇ ਦੇ ਇੱਕ ਦਾ ਮੂੰਹ ਖੁੱਲਾ ਸੀ ਤੇ ਉਹ ਇਹਨੇ ਚ ਚੰਬਾਈ ਤਕਰੀਬਨ 1.5 ਮਿੰਟ ਚ ਹੀ ਉਹਨਾਂ ਨੇ ਕਾਰਵਾਈ ਕਰਕੇ ਔਰ ਆਪਣਾ ਨਿਕਲ ਗਏ ਇਧਰ ਉਹ ਇਹਨਾਂ ਨੇ ਤਕਰੀਬਨ 4 ਤੋਂ 5 ਰੌਂਡ ਜਿਹੜੇ ਫਾਇਰ ਕੀਤੇ ਨੇ ਦੋ 라ਉਂਦੇ ਜਿਹੜੇ ਛੱਕੇ ਨੇ ਉਹ ਮਿਲ ਚੁੱਕੇ ਨੇ ਪੂਸਟ ਟਾਈਮ ਤੇ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਾਮਿਆ ਕਿਉਂਕਿ ਏਡੀ ਵੱਡੀ ਕਾਰਵਾਈ ਘਰ ਵਿੱਚ ਆ ਕੇ ਕਿਸ ਦੇ ਉੱਤੇ ਟੱਕਰਨਾ ਇਹ ਤੋਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ ਤੋਂ ਇਸ ਵਿੱਚ ਕਿਸੇ ਕਿਸੇ ਕੋਈ ਵੀ ਆਦਮੀ ਜਿਹੜਾ ਉਹ ਬਿਲਕੁਲ ਬੱਚੇ ਵੀ ਕੱਲ ਦੇ ਸਾਮੇ ਨੇ ਪੂਰਾ ਨਗਰ ਫੈਮਲੀਆਂ ਬਿਲਕੁਲ ਬਹੁਤ ਬੁਰੀ ਹਾਲਤ ਨਾਲ ਸਾਮ ਰੱਖੇ ਨੇ ਬੱਚੇ ਵੀ ਪਤਾ ਨਹੀਂ ਕਿਸ ਕਾ ਨੰਬਰ ਲਗਾ ਦੇਣਗੇ ਤੇ ਇਸ ਕਰਕੇ ਨਾਤੇ ਜੋ ਵੀ ਬੰਦੇ ਸਾਡੇ ਵੱਲੋਂ ਇਹ ਮੰਗ ਹੈ ਕਿ ਨਾ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਬੰਦੀ ਕਾਰਵਾਈ ਆ ਤਾਂ ਅੱਗੇ ਤੋਂ ਤਾਂ ਕਿ ਜੋ ਇਲਾਕਾ ਆਪਣਾ ਜਿਹੜਾ ਹੈ ਬਿਲਕੁਲ ਪੀਪੀਤਨਾ ਰਹਿ ਸਕੇ ਦਾਦੇ ਦੇ ਕਿ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਅਕਸਰ ਵਿਰੋਧੀ ਸਵਾਲ ਚੁੱਕਦੇ ਨਜ਼ਰ ਆ ਹੀ ਰਹੇ ਨੇ ਤਾਂ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਹੋਰ ਘਟਨਾ ਹੁੰਦੀ ਨਜ਼ਰ ਆਈ ਦਾਦੇ ਦੇ ਕਿ ਗੁਰਦਾਸਪੁਰ ਦੇ ਥਾਣਾ ਦੁਰੰਗਲਾ ਦੇ ਅਧੀਨ ਆਉਂਦੇ ਪਿੰਡ ਬੈਂਸ ਦੇ ਵਿੱਚ ਕੱਲ ਦੇ ਰਾਤ ਉਸ ਵੇਲੇ ਸਹਿਮ ਦਾ ਮਾਹੌਲ ਬਣ ਗਿਆ ਜਦੋਂ ਇੱਕ ਬਾਈਕ ਸਵਾਰ ਹੋ ਕੇ ਤਿੰਨ ਨੌਜਵਾਨਾਂ ਨੇ ਇੱਕ ਨੌਜਵਾਨ ਦੇ ਘਰ ਦੇ ਬਾਹਰ ਤੇਜ਼ ਹਥਿਆਰਾਂ ਅਤੇ ਗੇੜ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਗਲੀ ਦੇ ਵਿੱਚ ਹਵਾਈ ਫਾਇਰ ਵੀ ਕੀਤੇ ਗਏ ਜਿਸ ਤੋਂ ਬਾਅਦ ਆਸ-ਪਾਸ ਦੇ ਲੋਕਾਂ ਦੇ ਵਿੱਚ ਪੂਰਾ ਸਹਿਮ ਦਾ ਮਾਹੌਲ ਬਣਿਆ ਨਜ਼ਰ ਆ ਰਿਹਾ ਤਾਂ ਦੋਸ਼ੀਆਂ ਦੇ ਵੱਲੋਂ ਉਹਨਾਂ ਨੂੰ ਮੰਗ ਕੀਤੀ ਜਾ ਰਹੀ ਪਰਿਵਾਰ ਵੱਲੋਂ ਕਿ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਉਧਰ ਥਾਣਾ ਦੁਰੰਗਲਾ ਦੇ ਪ੍ਰਬਾਰੀ ਦਵਿੰਦਰ ਸਿੰਘ ਦਾ ਕਹਿਣਾ ਹੈ ਕਿ ਹਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜਦੋਂ ਜਾਂਚ ਕੀਤੀ ਜਾਵੇ ਕਿ ਤਾਂ ਹਮਲਾ ਕਰਨ ਵਾਲਿਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਵੀ ਕੀਤਾ ਜਾਵੇਗਾ ਹੋਰ ਕੀ ਕੁਝ ਕਹਿਣਾ ਆਓ ਉਹਨਾਂ ਦੀ ਜਬਾਨੀ ਸੁਣ ਲੈਣੇ ਆ ਤੁਸੀਂ ਬਣੇ ਰਹੋ ਪੰਜਾਬੀ ਅਖ਼ਬਾਰ ਚੈਨਲ ਦੇ ਨਾਲ ਬਲਜੀਤ ਸਿੰਘ ਲੰਮੀ ਰਿਪੋਰਟ ਗੁਰਦਾਸ ਆਪਣਾ ਬਲਜੀਤ ਸਿੰਘ ਹੈ ਜੀ